ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਨਾ ਸਟਰੀਟ ਡੌਗ ਦੀ ਸੇਵਾ ਕਰਦੇ ਆਂ। ਸਾਨੂੰ ਦੇਖ ਕੇ ਜਦੋਂ ਮੈਂ ਸੇਵਾ ਕਰਨ ਜਾਂਦੀ ਨਾ, ਤਾਂ ਇੱਧਰ ਇੱਕ ਕੁੜੀ ਰਹਿੰਦੀ ਹੈਗੀ, ਉਹ ਆਹ ਫੀਡ ਦੇ ਨਾ ਪੈਕਟ ਦੇ ਕੇ ਗਈ ਹੈਗੀ। ਆਹ ਸਾਰੇ ਪੈਕਟ ਉਹਨੇ ਦਿੱਤੇ ਨੇ। ਕਹਿੰਦੀ, ਆਂਟੀ, ਤੁਸੀਂ ਫੀਡ ਕਰਾਉਂਦੇ ਹੋ ਨਾ, ਵੀ ਸਾਨੂੰ ਬਹੁਤ ਚੰਗਾ ਲੱਗਦਾ ਗਾ, ਤੇ ਇਹ ਮੇਰੇ ਬੰਨੀਓਂ ਸੇਵਾ ਗੀ। ਤੁਸੀਂ ਵੀ ਜੇ ਖੁਦ ਨਹੀਂ ਕਰ ਸਕਦੇ ਨਾ ਸੇਵਾ, ਤਾਂ ਜ਼ਰੂਰ ਤੁਹਾਡੇ ਆਲੇ ਦੁਆਲੇ ਜਿਹੜੇ ਕੋਈ ਸਟਰੀਟ ਡੌਗ ਦੀ ਸੇਵਾ ਕਰਦੇ ਨੇ, ਤਾਂ ਤੁਸੀਂ ਯੋਗਦਾਨ ਪਾ ਦਿਆ ਕਰੋ, ਹਨਾ, ਦੇ ਦਿਆ ਕਰੋ, ਐਦਾਂ ਫੀਡ ਦੇ ਦਿਆ ਕਰੋ। ਤੇ ਆ ਅਸੀਂ ਇਹਨਾਂ ਵਾਸਤੇ ਅੱਜ ਬਰਤਨ ਚੱਕ ਕੇ ਲੈ ਕੇ ਆਏ ਆਂਗੇ ਬਾਜ਼ਾਰ ਚੋਂ ਖਰੀਦ ਕੇ। ਤੋਂ ਪਹਿਲਾਂ ਜਿੰਨੇ ਵੀ ਮੈਂ ਰੱਖ ਕੇ ਆਉਂਦੀ ਆਂਗੀ, ਆਲੇ ਦੁਆਲੇ ਸਾਰੇ ਰੱਖ ਆਉਂਦੀ ਆਂ, ਲੋਕ ਲੈ ਜਾਂਦੇ ਨੇ ਚੱਕ ਕੇ, ਹਨਾ। ਤੋ ਇਸ ਕਰਕੇ ਮੈਂ ਇਸ ਚੀਜ਼ ਤੋਂ ਮੈਂ ਬੜੀ ਪਰੇਸ਼ਾਨ ਆਂਗੀ ਵੀ ਲੋਕ ਐਦਾਂ ਪਤਾ ਨਹੀਂ ਕਿਉਂ ਕਰਦੇ ਨੇਗੇ, ਹਨਾ। ਤੇ ਤੁਸੀਂ ਵੀ ਜੇ ਹੋਰ ਨਹੀਂ ਕੁਝ ਕਰ ਸਕਦੇ ਹੁੰਦੇ ਹੈਗੇ ਨਾ, ਗਰਮੀ ਬਹੁਤ ਪੈਣ ਲੱਗ ਗਈ, ਤਾਂ ਪਾਣੀ ਜ਼ਰੂਰ ਰੱਖਿਆ ਕਰੋ ਐਦਾਂ ਦੇ ਬਰਤਨ ਲਿਆ ਕੇ ਕਿ ਨਾ, ਸਟਰੀਟ ਡੌਗ ਵਾਸਤੇ, ਚਿੜੀਆਂ ਵਾਸਤੇ, ਹਨਾ, ਗਾਈਆਂ ਦਾ, ਚਿੜੀਆਂ ਦਾ, ਇਹਨਾਂ ਦਾ ਕੀ ਕਹਿੰਦੇ, ਸਟਰੀਟ ਡੌਗ ਦਾ, ਬੇਜ਼ਬਾਨਾਂ ਦੀ ਜਿੰਨੀ ਵੀ ਹੋ ਸਕੇ ਸੇਵਾ ਕਰਿਆ ਕਰੋ, ਹਨਾ। ਅਸੀਂ ਤਾਂ ਬਈ ਕਰ ਰਹੇ ਆਂਗੇ, ਤੇ ਤੁਸੀਂ ਵੀ ਐਦਾਂ ਦਾ ਕੰਮ ਜ਼ਰੂਰ ਕਰਿਆ ਕਰੋ। ਪਰਮਾਤਮਾ ਬਹੁਤ ਵੱਡਾ ਫਲ ਦਿੰਦਾ ਗਾ। ਸਾਡੀਆਂ ਵੀਡੀਓ ਨੂੰ ਲਾਇਕ, ਸ਼ੇਅਰ ਵੀ ਕਰ ਦਿਆ ਕਰੋ ਪਲੀਜ਼।